ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਸਾਰੇ ਭਰਾਵਾਂ ਦਾ ਧੰਨਵਾਦ, ਜੋ ਕਿ ਅੱਜ ਬਹੁਤ ਖੁਸ਼ੀ ਹੈ, ਆਪਣਾ ਜੋ ਸਾਹਨ ਸੀਗਾ ਅੱਜ ਪਹਿਲੇ ਨੰਬਰ ਤੇ ਆਇਆ B F A Dhanaula ਪਸ਼ੂ ਮੇਲੇ ਤੇ। ਸੋ ਸਾਰੇ ਭਰਾਵਾਂ ਨੂੰ ਪਤਾ ਹੈ ਵੀ ਤੀਹ ਨਵੰਬਰ ਤੋਂ ਲੈ ਕੇ ਤਿੰਨ ਦਸੰਬਰ ਤੱਕ ਇਹ ਮੇਲਾ ਲੱਗਿਆ ਸੀ ਆਲ ਇੰਡੀਆ ਦਾ। ਸੋ ਆਪਣੇ ਇਸ ਕੱਟੇ ਨੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਸੋ ਫਾਦਰ ਪੱਖ ਤੋਂ ਬਿਰਲੇ ਦਾ, ਮਦਰ ਪੱਖ ਤੋਂ ਐਮ ਉਨੱਤੀ ਐਚ ਐਲ ਡੀ ਹਿਸਾਰ, ਜਿਸ ਦਾ ਮਿਲਕ ਰਿਕਾਰਡ ਵੀਹ ਪੁਆਇੰਟ ਚਾਰ ਸੌ ਸੀਗਾ। ਸੋ ਬਿਰਲੇ ਨੂੰ ਸਾਰੇ ਲੋਕ ਹੀ ਜਾਣਦੇ ਜਿਨ੍ਹਾਂ ਕੋਲ ਯੁਵਰਾਜ ਝੋਟਾ ਸੀ, ਕਰਮਵੀਰ ਸਨਾਰੀਆ ਹਰਿਆਣਾ ਦੇ ਵਿੱਚ, ਉਸ ਦਾ ਇਹ ਪੁੱਤਰ ਸੀ। ਸੋ ਜਿੰਨੇ ਵੀ ਇਹਨੇ ਕੰਪੀਟੀਸ਼ਨ ਲੜੇ ਹੈਗੇ, ਖੀਰੀ ਕੈਟਾਗਰੀ ਹੋਵੇ ਬੇਸ਼ੱਕ, ਚਾਹੇ ਦੋ ਦੰਦ ਜਾਂ ਚਾਰ ਦੰਦ, ਪਰ ਅਜੇ ਚਾਰ ਦੰਦ ਵੀ ਇਹ ਪੂਰਾ ਨਹੀਂ ਸੀਗਾ, ਫਿਰ ਵੀ ਇਹਨੇ ਚਾਰ ਦੰਦ ਦੇ ਵਿੱਚ ਕੈਟਾਗਰੀ ਦੇ ਵਿੱਚ ਪੋਜੀਸ਼ਨ ਲਈ ਹੈ। ਸੋ ਤਿੰਨ ਮੇਲਿਆਂ ਦੇ ਵਿੱਚ ਪਾਇਆ, ਇੱਕ 'ਚ ਥਰਡ ਤੇ ਇਹ ਹੁਣ ਵਾਲੇ ਦੇ ਵਿੱਚ ਫਸਟ B F A ਤੇ। ਜੋ ਕੋਟੜਾ ਕਲਾਂ ਹੋਇਆ ਸੀ, ਉਹ ਉੱਥੇ ਪੰਜਵੇਂ ਨੰਬਰ ਤੇ ਆਇਆ ਸੀਗਾ। ਸੋ ਸਾਨੂੰ ਬਹੁਤ ਮਾਣ ਵਾਲੀ ਗੱਲ ਆ ਵੀ ਜਿੰਨੇ ਵਾਰੀ ਕੱਟਾ ਇਹ ਪਾਇਆ ਤੇ ਪੋਜੀਸ਼ਨ ਲਈ ਆ। ਸੋ ਰਿੰਗ ਸਿੰਗ ਤੋਂ, ਸਕਿਨ ਤੋਂ, ਟੈਸਟੀਕਲਾਂ ਤੋਂ। ਸੋ ਅੱਜ ਇੱਕ ਨਵੀਂ ਗੱਲ ਸਾਨੂੰ ਚਲੋ ਸੁਣਨ ਨੂੰ, ਵੈਸੇ ਸਾਨੂੰ ਤਾਂ ਪਤਾ ਹੀ ਸੀਗਾ, ਇੱਕ ਸੁਣਨ ਨੂੰ ਮਿਲੀ ਜਦੋਂ ਰਾਣਾ ਗੁਰਜੀਤ ਸਿੰਘ ਮੰਤਰੀ ਇੱਥੇ B F A ਧਨੌਲੇ ਪਸ਼ੂ ਮੇਲੇ ਤੇ ਆਏ ਆ, ਤਾਂ ਉਹਨੇ ਆਉਣ ਸਾਰ ਪੁੱਛਿਆ ਵੀ ਤੁਸੀਂ ਜੱਜ ਸਾਹਿਬ ਨੂੰ ਵੀ ਤੁਸੀਂ ਇਹਦੇ ਵਿੱਚ ਕੀ ਵੇਖਿਆ? ਸੋ ਮੈਂ ਕੋਲ ਖੜਾ ਸੀਗਾ, ਤਾਂ ਜੱਜ ਸਾਹਿਬ ਨੇ ਕਿਹਾ ਵੀ ਅਸੀਂ ਇਹਦੇ ਵੇਖਿਆ ਟੈਸਟੀਕਲ। ਸੋ ਵੀਡੀਓ ਦੇ ਵਿੱਚ ਵੀ ਤੁਸੀਂ ਵੇਖੋਗੇ ਟੈਸਟੀਕਲ ਬੈਕ ਨੂੰ ਆਉਂਦੇ ਆ, ਜਦੋਂ ਆਪਾਂ ਅੱਗੋਂ ਦੇਖਦੇ ਆ ਫਿਰ ਵੀ ਬੈਕ ਨੂੰ ਆਉਂਦੇ ਆ। ਸੋ ਅਡਰ ਤੇ ਬਹੁਤ ਜ਼ਿਆਦਾ ਅਸਰ ਹੁੰਦਾ ਟੈਸਟੀਕਲ ਦਾ। ਸੋ ਅੱਸੀ ਨੱਬੇ ਪਰਸੈਂਟ ਟੈਸਟੀਕਲ ਤੇ ਹੀ ਗੱਲ ਖੜੀ ਹੁੰਦੀ ਹੈ ਸਾਹਨ ਦੀ। ਨਹੀਂ ਆਪਾਂ ਵੱਡੇ ਵੱਡੇ ਕੱਦਾਂ ਵਾਲੇ ਵੇਖ ਲੈਂਦੇ ਆ ਹਨਾ, ਤੇ ਜਾਂ ਥੱਲੋਂ ਉਹਨਾਂ ਟੈਸਟੀਕਲ ਤਾਂ ਹੁੰਦੇ ਹੀ ਨਹੀਂ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਘਰ ਦੀ, ਪਹਿਲੀ ਗੱਲ ਤਾਂ ਹੋਮ ਬਰੀਡ ਜੋ ਤਿਆਰ ਕਰਨੀ ਹੈ ਤੁਹਾਡੇ ਘਰੋਂ ਹੀ ਹੋਊਗੀ, ਠੀਕ ਹੈ ਜੀ। ਚੰਗੇ ਸਿਲੈਕਸ਼ਨ ਬੁੱਲਾਂ ਦੀ ਕਰੋ, ਉਹਨਾਂ ਦੀਆਂ ਮਾਵਾਂ ਵੇਖੋ ਵੀ ਕਿੰਨੇ ਰਿਕਾਰਡ ਵਾਲੀਆਂ ਸੀਗੀਆਂ, ਓਰੀਜਨਲ, ਬੂਸਟਨ ਵਾਲੀ ਨਹੀਂ, ਓਰੀਜਨਲ ਸਿਲੈਕਸ਼ਨ ਹੁੰਦੀ ਹੈ ਬੁੱਲਾਂ ਦੀ, ਹੈਗੇ ਵੀ ਨੇ। ਜੇ ਤੁਹਾਨੂੰ ਜਨੂੰਨ ਆ ਤਾਂ ਤੁਸੀਂ ਇਸ ਆਪਦੀ ਘਰੇ ਬਰੀਡ ਤਿਆਰ ਕਰ ਸਕਦੇ ਹੋ, ਨਹੀਂ ਨਹੀਂ ਕਰ ਸਕਦੇ। ਗੱਲ ਜਨੂੰਨ ਤੇ ਖੜੀ ਹੁੰਦੀ ਹੈ ਵੀ ਆਪਾਂ ਪਸ਼ੂ ਧਨ ਆਪਦੀ ਬਰੀਡ ਵਾਲਾ ਘਰੇ ਤਿਆਰ ਕਰਨੀ ਹੀ ਕਰਨਾ। ਸੋ ਹੋ ਜਾਂਦਾ, ਅੱਜ ਆਪਾਂ ਜੰਮਦਾ ਕੋਈ ਵੀ ਕੰਪੀਟੀਸ਼ਨ ਨਹੀਂ ਲੜਦਾ, ਹੌਲੀ ਹੌਲੀ ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਮੇਲੇ ਕਿਵੇਂ ਲੜੇ ਜਾਂਦੇ ਆ, ਤਾਂ ਆਪਾਂ ਉਧਰ ਤਿਆਰੀ ਕਰਦੇ ਹਾਂ। ਫਿਰ ਆਪਣਾ ਜਨੂੰਨ ਬਣਦਾ ਸੀਮਨ ਵੱਲ, ਆਪਾਂ ਚੰਗਾ ਸੀਮਨ ਮਾਂ ਦੇ ਲਗਵਾ ਕੇ ਹੀ ਬਰੀਡ ਪੈਦਾ ਕਰ ਸਕਦੇ ਹਾਂ ਚੰਗੀ। ਨਹੀਂ ਅਕਸਰ ਲੋਕਾਂ ਪਿੰਡਾਂ ਦੇ ਵਿੱਚ ਕੀ ਕਰਦੇ ਆ, ਕਿਸੇ ਕੋਲ ਸਾਹਨ ਹੁੰਦਾ, ਚਾਹੇ ਉਹ ਸੱਤ ਕਿਲੋ ਵਾਲੇ ਦਸ ਕਿਲੋ ਵਾਲੇ ਦਾ ਸਾਹਨ ਕੱਟਾ ਹੋਵੇ, ਆਪਾਂ ਉਹਦੇ ਕੋਲ ਮੱਝ ਕ੍ਰਾਸ ਕਰਵਾ ਲਿਆਉਂਦੇ ਆ। ਆਪਾਂ ਫਿਰ ਅੱਗੇ ਕਹਿੰਦੇ ਹਾਂ ਵੀ ਬਰੀਡ ਸਾਡੀ ਵਧੀਆ ਬਣੇ ਜਾਂ ਵੀਹ ਲੀਟਰ ਬਾਈ ਲੀਟਰ ਦੁੱਧ ਦੇਵੇ, ਨਹੀਂ ਦਿੰਦੀ ਉਹ, ਠੀਕ ਹੈ ਜੀ।
ਚੰਗੀ ਮਾਂ ਹੋਊ ਤੇ ਚੰਗਾ ਪਿਓ ਹੋਊਗਾ, ਦੋਨਾਂ ਦਾ ਸੁਮੇਲ ਹੋਊਗਾ ਤਾਂ ਹੀ ਬਰੀਡ ਬਣਦੀ ਹੈ। ਸੋ ਸਾਰੇ ਭਰਾਵਾਂ ਨੂੰ ਮੇਰੀ ਇਹੀ ਬੇਨਤੀ ਹੈ, ਮੈਂ ਜੋ ਵੀ ਵੀਡੀਓ ਪਾਉਣਾ, ਮੈਂ ਅਕਸਰ ਲੋਕਾਂ ਨੂੰ ਕਹਿਣਾ ਵੀ ਜੇ ਕਿਸੇ ਦੀ ਘਰੇ ਵੀ ਕੱਟੀ ਬਰੀਡ ਵਾਲੀ ਆ, ਵੇਚਣੀ ਆ, ਚੰਗਾ ਮੁੱਲ ਲਓ। ਸੋ ਮੈਂ ਭਰਾਵਾਂ ਲਈ ਹਾਜ਼ਰ ਹਾਂ। ਕਿਸੇ ਭਰਾ ਨੇ ਵੀਡੀਓ ਪਾਉਣੀ ਹੋਵੇ, ਕੱਟੀ ਜਾਂ ਵੱਛੀ ਤੁਹਾਡੇ ਕੋਲ ਵਧੀਆ ਨਸਲ ਦੀ ਹੈ, ਵਧੀਆ ਬਰੀਡ ਦੀ ਹੈ, ਤਾਂ ਤੁਸੀਂ ਮੇਰੇ ਇਸ ਚੈਨਲ ਤੇ ਫ੍ਰੀ ਵੀਡੀਓ ਪਵਾ ਸਕਦੇ ਹੋ। ਸੋ ਮੈਂ ਪਹਿਲਾਂ ਪਾਉਂਦਾ ਵੀ ਹਾਂ ਤੇ ਅੱਗੇ ਤੋਂ ਪਾਉਂਦਾ ਵੀ ਰਹੂੰਗਾ। ਸੋ ਸਾਰੇ ਭਰਾਵਾਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਕਿਸੇ ਭਰਾ ਨੇ ਕੋਈ ਸੁਝਾਅ ਲੈਣਾ ਤਾਂ ਤੁਸੀਂ ਦਿੱਤੇ ਨੰਬਰ ਤੇ WhatsApp ਕਰ ਸਕਦੇ ਹੋ। ਧੰਨਵਾਦ।